ਬਾਈ ਵੀਡੀਓ ਦੇਖਿਓ ਜਰੂਰ, ਸਾਹ ਚੜ ਗਿਆ। ਤੇ ਜੇ ਵੀਡੀਓ ਨਾ ਦੇਖੀ ਪੂਰੀ ਤੇ ਗੱਲਬਾਤ ਨਹੀਂ, ਜਿਹੜੀਆਂ ਪਿਛਲੇ ਵੀਡੀਓ ਉਹ ਵੀ ਦੇਖ ਲਿਓ, ਕਰਿਓ ਕਿਰਪਾ।
ਸੋ ਨਿਹਾਲ।
ਆਓ ਜੀ, ਓ ਸ਼ਾਬਾਸ਼ ਸ਼ਾਬਾਸ਼ ਸ਼ਾਬਾਸ਼, ਖਤਰਾ, ਚੱਲ ਚੱਲ ਚੱਲ, ਲਾ ਦੇ ਜ਼ੋਰ।
ਮਹਾਬਲੀ ਰਣਜੀਤ ਸਿੰਘ ਜੇ ਜਿਉਂਦਾ ਰਹਿ ਜਾਂਦਾ, ਕਿਸ ਵਿੱਚ ਦਮ ਸੀ ਮੰਗਲਾ।
ਆਹਾ, ਕੀ ਬਾਤ। ਜਤਿੰਦਰ ਵੀਰ ਦਾ ਪਿੰਡ ਪੁਰਖਾਲੀ ਹੈ ਤੇ ਮੇਰਾ ਵੀ ਪਿੰਡ ਪੁਰਖਾਲੀ ਹੈ। ਅਸੀਂ ਦੋਹੇ ਪੁਰਖਾਲੀ ਦੇ, ਜ਼ਿਲ੍ਹਾ ਸਾਡਾ ਰੂਪਨਗਰ, ਤੇ ਇਕੱਠਿਆਂ ਯਾਤਰਾ ਪਹਿਲੀ ਵਾਰ ਕਰ ਰਹੇ ਹਾਂ ਤੇ ਮਹਾਰਾਜ ਨੇ ਮੌਕਾ ਦਿੱਤਾ।
ਵਹਿ ਪ੍ਰਗਟਿਓ ਮਰਦ ਅਗੰਮੜਾ, ਵਰੀਆਂ ਮੈਂ ਅਕੇਲਾ।
ਸਰਬ ਠੌਰ ਮੋਹ ਦੁਸ਼ਟ ਦੁੱਖ ਤੇ।
ਵਾਹ ਵਾਹ ਗੋਬਿੰਦ ਸਿੰਘ।
ਹਾਂਜੀ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਖੜੇ ਸੀਗੇ ਸ਼੍ਰੀਨਗਰ ਤੇ ਗੁਰਦੁਆਰਾ ਸਾਹਿਬ ਸੰਗਤਾਂ ਦੀ ਕਾਫੀ ਆਮਦ ਸੀਗੀ ਜੀ ਕੱਲ, ਤੇ ਕਮਰੇ ਵਗੈਰਾ ਸਾਨੂੰ ਉੱਥੇ ਨਹੀਂ ਮਿਲੇ ਤੇ ਆਪਾਂ ਬਾਹਰ ਆ ਕੇ ਇੱਥੇ ਕਮਰਾ ਲੈ ਲਿਆ ਸੀਗਾ। ਸੋਹਣੀ ਗੱਲਬਾਤ ਆ, ਸੋਹਣਾ ਕਮਰਾ ਮਿਲ ਗਿਆ ਸੀਗਾ। ਤੇ ਹੁਣ ਇੱਥੋਂ ਚਾਲੇ ਪਾਉਣ ਲੱਗਿਆ, ਸਮਾਂ ਸਵੇਰ ਦਾ ਸਾਢੇ ਚਾਰ ਵਜੇ ਦਾ ਹੋ ਗਿਆ ਤੇ ਆਪਾਂ ਸ਼੍ਰੀਨਗਰ ਤੋਂ ਹੁਣ ਗੋਬਿੰਦ ਘਾਟ ਤੱਕ ਜਾਣਾ। ਦੇਖਦੇ ਹਾਂ ਇਹ ਸਫ਼ਰ ਕਿੰਨੇ ਟਾਈਮ ਦੇ ਵਿੱਚ ਆਪਾਂ ਕਵਰ ਕਰਦੇ ਹਾਂ ਤੇ ਮਹਾਰਾਜ ਦੀ ਕਿਰਪਾ। ਤੇ ਤੇ ਉਸ ਤੋਂ ਬਾਅਦ ਜਿਹੜਾ ਟਰੈਕ ਹੈ, ਜਿਹੜਾ ਪਹਿਲਾ ਟਰੈਕ ਹੁੰਦਾ, ਉਹ ਅੱਜ ਹੀ ਆਪਾਂ ਸ਼ੁਰੂ ਕਰਾਂਗੇ ਤੇ ਅੱਜ ਹੀ ਆਪਾਂ ਗੋਬਿੰਦ ਧਾਮ ਤੱਕ ਪਹੁੰਚਾਂਗੇ। ਹਾਂਜੀ, ਹੋਟਲ ਅਲਕਨੰਦਾ ਖੜੇ ਸੀਗੇ ਤੇ ਇੱਥੇ ਆਪਾਂ ਰੂਮ ਲਿਆ ਸੀਗਾ ਤੇ ਹੁਣ ਚਾਲੇ ਪਾਉਂਦੇ ਹਾਂ। ਸਮਾਨ ਵੀ ਮੈਂ ਕਾਫੀ ਚੱਕਿਆ ਹੋਇਆ ਸਾਰਾ ਤੇ ਹੁਣ ਚਾਲੇ ਪਾਉਂਦੇ ਆ ਜੀ ਇੱਥੋਂ। ਤੇ ਇੱਥੇ ਜਿਹੜੇ ਹੈਗੇ ਆ ਕਾਫੀ ਹੋਟਲ ਆ ਇਸ ਲਾਈਨ ਦੇ ਵਿੱਚ ਵੀ। ਆਈ ਸੀ ਆਈ ਬੈਂਕ ਜਿਹੜਾ ਹੈਗਾ, ਉਸ ਬੈਂਕ ਦੇ ਸਾਹਮਣੇ ਹੀ ਤੁਹਾਨੂੰ ਜਿਹੜਾ ਅਲਕਨੰਦਾ ਹੋਟਲ ਮਿਲ ਜਾਣਾ। ਤੇ ਸੋਹਣੀ ਗੱਲਬਾਤ ਹੈ ਜੀ। ਤੇ ਹੁਣ ਆਪਾਂ ਚਾਲੇ ਪਾਉਣ ਲੱਗੇ ਆ। ਬੈਗ ਮੈਂ ਸਾਰੇ ਸਾਥੀਆਂ ਦੇ ਚੱਕੇ ਹੋਏ ਆ ਤੇ ਗੱਡੀ 'ਚ ਬੈਗ ਰੱਖਣ ਚੱਲੇ ਆ ਤੇ ਸਾਥੀ ਦੂਜੇ ਨਾਲ ਆ ਰਹੇ ਆ ਤੇ ਕਰਦੇ ਆ ਜੀ ਸਫ਼ਰ ਸ਼ੁਰੂ। ਗੱਡੀ ਸਾਡੀ ਤਿਆਰ ਬਰ ਤਿਆਰ ਖੜੀ ਹੈ ਤੇ ਸਾਡਾ ਪਾਇਲਟ, ਸਾਡਾ ਡਰਾਈਵਰ ਵਿੱਕੀ ਵੀਰ, ਇਹ ਵੀ ਤਿਆਰ ਆ। ਬਾਈ ਤਿਆਰੀ ਹੈ, ਚੱਲੀਏ ਫਿਰ? ਬਾਈ ਸਾਡਾ ਤਿਆਰ ਆ। ਕੱਲ ਵੀਰ ਨੇ ਤੇਰਾਂ ਘੰਟੇ ਗੱਡੀ ਚਲਾਈ ਆ। ਚਾਹ ਪੀਣ ਵਾਸਤੇ ਮਾੜਾ ਮੋਟਾ ਉਹਦੇ ਬਾਅਦ ਚਾਹ ਪੀਣ ਵਾਸਤੇ ਮਾੜੀ ਮੋਟੀ ਗੱਡੀ ਰੋਕੀ ਹੈ ਕਿਤੇ ਕਿਤੇ। ਬਾਈ ਨੇ ਲਗਾਤਾਰ ਗੱਡੀ ਚਲਾਈ ਹੈ। ਤੇ ਜੇ ਵੀਰ ਉਹਨਾਂ ਨੇ ਕਿਸੇ ਨੇ ਵੀਡੀਓ ਦੇਖ ਕੇ ਵੀਰ ਉਹਨਾਂ ਗੱਡੀ ਵਗੈਰਾ, ਕੋਈ ਟਰੈਵਲਰ ਬੱਸ ਕੀ ਚੀਜ਼ ਬੁੱਕ ਕਰਾਉਣੀ ਹੈ, ਮੈਂ ਡਿਸਕ੍ਰਿਪਸ਼ਨ 'ਚ ਵੀਡੀਓ ਦੇ ਨਾਲ ਨੰਬਰ ਜ਼ਰੂਰ ਪਾਉਂਗਾ। ਤੇ ਜੇ ਕਿਸੇ ਸਾਥੀ ਨਾਲ ਇੱਧਰ ਗੁਰਦੁਆਰਾ ਸਾਹਿਬ ਹੇਮਕੁੰਟ ਸਾਹਿਬ ਜਾਂ ਕਿਸੇ ਵੀ ਪੂਰੇ ਇੰਡੀਆ ਦੇ ਵਿੱਚ ਜਾਣਾ ਹੋਇਆ ਤੇ ਤੁਸੀਂ ਭਾਜੀ ਉਹਨਾਂ ਨੂੰ ਬੁੱਕ ਕਰਾ ਸਕਦੇ ਆ। ਤੇ ਹੁਣ ਚਾਲੇ ਪਾਉਂਦੇ ਆ ਜੀ। ਬਾਈ ਉਹਨਾਂ ਨੇ ਚਾਹ ਪਾਣੀ ਦਾ ਅਰੇਂਜਮੈਂਟ ਗੱਡੀ 'ਚ ਕਰਤਾ ਤੇ ਗੁਰਦੁਆਰਾ ਸਾਹਿਬ ਤੋਂ ਲਿਆਈ ਸੀਗੇ। ਤੇ ਬਾਈ ਹੁਣੀ ਸਾਰੇ ਆ ਗਏ ਸਾਡੇ, ਪ੍ਰਭ ਵੀਰ, ਮੰਗਤ ਵੀਰ ਤੇ ਜਤਿੰਦਰ ਵੀਰ ਤੁਹਾਡਾ ਸਾਡਾ ਜਿਹੜਾ ਸੇਵਾਦਾਰ ਆ ਮੁੱਖ ਸਾਡਾ, ਇਹ ਥੋੜਾ ਗੁੱਸੇ 'ਚ ਹੋਇਆ ਕਿ ਚਾਰ ਵਜੇ ਅਸੀਂ ਇੱਥੋਂ ਤੁਰਨਾ, ਲੇਟ ਆ ਥੋੜਾ ਇੱਥੋਂ। ਤੇ ਇੱਥੋਂ ਨਿਕਲਦੇ ਆ ਹੁਣ ਗੋਬਿੰਦ ਧਾਮ ਜੀ ਵਾਸਤੇ। ਦੇਖਦੇ ਕਿੰਨਾ ਟਾਈਮ ਲੱਗਦਾ ਇੱਥੋਂ ਜਾਣ ਵਾਸਤੇ ਤੇ ਤੁਹਾਨੂੰ ਜਾ ਕੇ ਉੱਥੇ ਗੱਲਾਂ ਬਾਤਾਂ ਤੇ ਉੱਥੇ ਦਰਸ਼ਨ ਦੀਦਾਰੇ ਤੁਹਾਨੂੰ ਕਰਾਉਂਦੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਲਓ ਜੀ, ਇਹ ਬਾਹਰ ਦਾ ਸਵੇਰ ਦਾ ਵਿਊ। ਤੇ ਲਓ ਜੀ, ਲੋ ਜੀ, ਬੰਦ ਪਿਆ ਹਲੇ ਬਾਜ਼ਾਰ ਕਿਉਂਕਿ ਸਵੇਰ ਦਾ ਟਾਈਮ ਹੈ ਤੇ ਸ਼੍ਰੀਨਗਰ ਦਾ ਬਾਜ਼ਾਰ ਹੈ ਜੀ ਇਹ। ਤੇ ਪ੍ਰਯਾਗ ਪਹੁੰਚਣ ਵਾਲੇ ਆ ਤੇ ਰਸਤੇ 'ਚ ਖੜੇ ਸੀਗੇ ਤੇ ਸੋਹਣੀ ਗੱਲਬਾਤ ਹੈ। ਤੇ ਸੂਰਜ ਜੀ, ਸੂਰਜ ਦੇਵਤਾ ਜੀ ਇੱਥੇ ਚੜ੍ਹ ਰਹੇ ਆ ਤੇ ਸੋਹਣੀ ਗੱਲਬਾਤ ਹੈ। ਲੋਕ ਇਸ ਵਿਊ ਨੂੰ ਦੇਖਣ ਵਾਸਤੇ ਬਹੁਤ ਦੂਰ ਦੂਰ ਜਾਂਦੇ ਆ। ਇਹ ਇੱਧਰ ਪਹਾੜੀਆਂ ਦਾ ਵਿਊ ਹੈ ਤੇ ਇਹ ਅਲਕਨੰਦਾ, ਜਿਹੜੀ ਆਪਾਂ ਪਿਛਲੀ ਪਿੱਛੇ ਗੱਲ ਕੀਤੀ ਸੀਗੀ ਵੀਡੀਓ 'ਚ, ਤੇ ਅਲਕਨੰਦਾ ਤੋਂ ਤੇ ਇੱਥੋਂ ਜਿਹੜਾ ਹੈਗਾ ਸੂਰਜ ਚੜ੍ਹ ਰਿਹਾ ਤੇ ਸੋਹਣੀ ਗੱਲਬਾਤ ਹੈ। ਤੇ ਇੱਥੇ ਦਾ ਵਿਊ ਆ ਇਹ ਤੇ ਇੱਥੇ ਪਹਾੜੀਆਂ, ਇਹਨਾਂ ਪਹਾੜੀਆਂ ਦੇ ਵਿੱਚ ਹੌਲੀ ਹੌਲੀ ਚੱਲਦੇ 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 ਗੋਬਿੰਦ ਘਾਟ ਤੱਕ ਪੁੱਜਣਾ। ਤੇ ਲਓ ਜੀ, ਲਓ ਜੀ, ਸੋਹਣਾ ਸਫ਼ਰ ਚੱਲ ਰਿਹਾ ਤੇ ਬਾਈ ਮੰਗਤ ਹੋਣੀ, ਪ੍ਰਭ ਵੀਰ ਬੈਠਾ ਤੇ ਬਾਬਾ ਜੀ ਹੋਣੀ ਪਿੱਛੇ ਬੈਠੇ ਸਾਡੇ ਕੋਲ। ਤੇ ਇੱਧਰ ਧਨੌਰੀ ਵਾਲੇ ਬਾਬਾ ਜੀ ਹੋਣੀ ਗੁਰਦੁਆਰਾ ਸਾਹਿਬ ਡਿਊਟੀ ਨਿਭਾਉਂਦੇ ਵੀਰ ਜੀ ਹੋਣੀ। ਤੇ ਮੰਗਤ ਵੀਰ, ਕਿੱਦਾਂ ਚੱਲ ਰਿਹਾ ਸਫ਼ਰ?
ਬਹੁਤ ਵਧੀਆ ਵੀਰੇ, ਬਹੁਤ ਵਧੀਆ।
ਐਨ ਆਨੰਦ ਆ ਨਾ ਜ਼ਿੰਦਗੀ ਦਾ, ਇੱਕ ਲਾਈਫ ਦਾ ਮੈਂ ਕਹਿੰਦਾ ਵੱਖਰਾ ਹੀ ਐਕਸਪੀਰੀਅੰਸ ਹੈ, ਅਲੱਗ ਤੋਂ ਐਕਸਪੀਰੀਅੰਸ ਹੈ।
ਅਲੱਗ ਤੋਂ ਅਲੱਗ ਤੋਂ
ਤੇ ਵੀਰ ਜਤਿੰਦਰ ਨੂੰ ਪੁੱਛਦੇ ਹਾਂ, ਵੀਰ ਕਿੱਥੇ ਰੁਕਾਂਗੇ ਆਪਾਂ ਹੁਣ ਜਾ ਕੇ?
ਆਪਾਂ ਇਸ ਵੇਲੇ ਬਿਆਸੀ ਰੁਕਾਂਗੇ, ਬਿਆਸੀ ਦਾ ਗੁਰਦੁਆਰਾ ਸਾਹਿਬ ਹੈਗਾ। ਉਸ ਤੋਂ ਬਾਅਦ ਤਕਰੀਬਨ ਸਵਾ ਘੰਟੇ ਦਾ ਰਸਤਾ ਜਿਹੜਾ ਹੋਰ ਕੰਟੀਨਿਊ ਆਪਾਂ ਕਰਾਂਗੇ ਔਰ ਫੇਰ ਸਫ਼ਰ ਆਪਣਾ ਗੋਬਿੰਦ ਘਾਟ ਜਾ ਕੇ ਉਹ ਸਮਾਪਤ ਹੋਵੇਗਾ।
ਠੀਕ ਹੈ। ਤੇ ਬਿਆਸੀ ਜਿਹੜਾ ਗੁਰਦੁਆਰਾ ਸਾਹਿਬ ਆ, ਉੱਥੇ ਚਾਹ ਪਾਣੀ ਪ੍ਰਸ਼ਾਦਾ?
ਬਿਲਕੁਲ ਜੀ ਬਿਲਕੁਲ, ਐਵਰੀ ਈਅਰ ਹਰ ਸਾਲ ਉੱਥੇ ਅਵੇਲੇਬਲ ਹੁੰਦਾ ਹੈ। ਚਾਹ ਪਾਣੀ ਪ੍ਰਸ਼ਾਦਾ ਸੰਗਤ ਰੁਕ ਕੇ ਬਹੁਤ ਪ੍ਰੇਮ ਨਾਲ ਛਕਦੀ ਹੈ।
ਠੀਕ ਹੈ ਜੀ। ਠੀਕ ਹੈ। ਤੇ ਵੀਰ ਜੀ ਉਹਨੇ ਜਿਵੇਂ ਦੱਸਿਆ ਬਿਆਸੀ ਦਾ ਗੁਰਦੁਆਰਾ, ਉੱਥੇ ਜਦੋਂ ਵੀ ਤੁਸੀਂ ਆ ਸਕ ਆਉਂਦੇ ਹੋ ਜਦੋਂ ਵੀ, ਤਾਂ ਤੁਸੀਂ ਉੱਥੇ ਸਟੇ ਕਰ ਸਕਦੇ ਹੋ, ਰੁਕ ਸਕਦੇ ਹੋ, ਪ੍ਰਸ਼ਾਦਾ ਪਾਣੀ ਜਲ ਪਾਣੀ ਛਕ ਸਕਦੇ ਹੋ। ਤੇ ਉੱਥੇ ਹੇਮਕੁੰਟ ਸਾਹਿਬ ਦਾ ਜਿਹੜਾ ਸਫ਼ਰ ਹੈ ਲਗਭਗ ਪੰਜਾਹ ਤੋਂ ਸੱਠ ਕਿਲੋਮੀਟਰ, ਬਾਕੀ ਮੈਂ ਦੇਖ ਕੇ ਤੁਹਾਨੂੰ ਦੱਸ ਦਾਂਗਾ ਕਿੰਨਾ ਰਹਿ ਗਿਆ, ਇੰਨਾ ਕੁ ਰਹਿ ਜਾਂਦਾ। ਤੇ ਬਹੁਤ ਸੋਹਣਾ ਸਫ਼ਰ ਚੱਲ ਰਿਹਾ, ਸੋਹਣੀ ਗੱਲਬਾਤ ਹੈ। ਤੇ ਚੱਲਦੇ ਹਾਂ ਅੱਗੇ ਤੇ ਗੁਰਦੁਆਰਾ ਸਾਹਿਬ ਪਹੁੰਚ ਕੇ ਉੱਥੇ ਆਪਾਂ ਵੀਡੀਓ ਦਾ ਛੋਟਾ ਮੋਟਾ ਕਲਿੱਪ ਬਣਾਉਂਦੇ ਹਾਂ ਜੀ। ਜੀ ਸ਼੍ਰੀਨਗਰ ਤੋਂ ਸਵੇਰੇ ਪੰਜ ਵਜੇ ਚਾਲੇ ਪਾਏ ਸੀਗੇ ਤੇ ਡੇਢ ਸੌ ਕਿਲੋਮੀਟਰ ਦਾ ਸਫ਼ਰ ਸੀਗਾ ਤੇ ਲਗਭਗ ਹੁਣ ਟਾਈਮ ਸਾਢੇ ਗਿਆਰਾਂ ਦਾ ਟਾਈਮ ਹੋ ਗਿਆ ਜੀ। ਤੇ ਜਿਹੜਾ ਸਾਡਾ ਸਫ਼ਰ ਰਿਹਾ ਛੇ ਤੋਂ ਸੱਤ ਘੰਟੇ, ਮੇਰੇ ਖਿਆਲ 'ਚ ਛੇ ਕਿ ਸੱਤ ਘੰਟੇ ਦਾ ਸਫ਼ਰ ਰਿਹਾ ਸੀਗਾ ਸਾਡਾ। ਤੇ ਮੇਰੇ ਪਿੱਛੇ ਮੈਂ ਦਿਖਾਵਾਂ ਤੁਹਾਨੂੰ, ਪਿੱਛੇ ਲਿਖਿਆ ਹੋਇਆ ਹੇਮਕੁੰਟ ਸਾਹਿਬ ਉੱਨੀ ਕਿਲੋਮੀਟਰ। ਉੱਨੀ ਕਿਲੋਮੀਟਰ ਵਿੱਚੋਂ ਜਿਹੜਾ ਪਹਿਲਾ ਜਿਹੜਾ ਪੰਜ ਕਿਲੋਮੀਟਰ ਜਿਹੜਾ ਇੱਥੋਂ ਗੋਬਿੰਦ ਘਾਟ ਤੋਂ ਵਾਇਆ ਗੱਡੀ ਜਾਂਦੀ ਆ, ਦੇਖਦੇ ਅੱਗੇ ਜਾ ਕੇ ਤੁਹਾਨੂੰ ਦਿਖਾਵਾਂਗੇ। ਉਸ ਤੋਂ ਬਾਅਦ ਦਸ ਕਿਲੋਮੀਟਰ ਦਾ ਜਿਹੜਾ ਟਰੈਕ ਹੈ, ਦਸ ਕਿਲੋਮੀਟਰ ਦੇ ਟਰੈਕ ਤੋਂ ਬਾਅਦ ਗੋਬਿੰਦ ਧਾਮ, ਗੋਬਿੰਦ ਧਾਮ ਤੋਂ ਬਾਅਦ ਛੇ ਕਿਲੋਮੀਟਰ ਦਾ ਟਰੈਕ ਹੈ ਸੱਚਖੰਡ ਸ੍ਰੀ ਹੇਮਕੁੰਟ ਸਾਹਿਬ ਜੀ ਵਾਸਤੇ। ਤੇ ਹੁਣ ਗੁਰਦੁਆਰਾ ਸਾਹਿਬ ਪਹਿਲਾਂ ਇੱਥੇ ਗੋਬਿੰਦ ਘਾਟ ਦੇ ਦਰਸ਼ਨ ਦੀਦਾਰੇ ਕਰਦੇ ਆ ਤੇ ਉੱਥੇ ਲੰਗਰ ਪ੍ਰਸ਼ਾਦਾ ਛਕ ਕੇ ਤੇ ਫਿਰ ਅੱਗੇ ਚਾਲੇ ਪਾਉਂਦੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੀ ਗੁਰਦੁਆਰਾ ਗੋਬਿੰਦ ਘਾਟ ਪਹੁੰਚਣ ਵਾਲੇ ਆ ਤੇ ਇਹ ਸੰਗਤਾਂ ਦੀਆਂ ਪਾਰਕਿੰਗ 'ਚ ਖੜੀਆਂ ਹੋਈਆਂ ਗੱਡੀਆਂ ਤੇ ਉੱਪਰ ਸ਼ਾਇਦ ਤੁਹਾਨੂੰ ਰਸਤਾ ਦਿਖਦਾ ਹੋਵੇ, ਉੱਧਰੋਂ ਰਸਤਾ, ਉਹ ਪੁਲ ਹੈ, ਪੁਲ ਨੂੰ ਕ੍ਰੋਸ ਕਰਕੇ ਜਾਣਾ। ਤੇ ਆ ਜੀ ਠੀਕ ਹੈ ਜੀ ਗੁਰਦੁਆਰਾ ਗੋਬਿੰਦ ਘਾਟ, ਕਾਫੀ ਸੰਗਤ ਹੈ ਜੀ।
ਤੇ ਆਲਾ ਦੁਆਲਾ ਤੇ ਵੀਰੋ ਨਹੀਂ, ਤੇ ਦੇਖਦੇ ਆ ਕਿੱਧਰ, ਦੇਖਦੇ ਆ ਕਿੱਧਰੋਂ ਜਾਣਾ। ਪਹਿਲਾਂ ਪ੍ਰਸ਼ਾਦਾ ਛਕਦੇ ਆ, ਪ੍ਰਸ਼ਾਦਾ ਛਕ ਕੇ ਫਿਰ ਦੇਖਦੇ ਹਾਂ।
ਮੈਂ ਕੀ ਜਾਣਾ ਜੇ ਮੇਰੀ ਸੁਣ ਲੈ, ਮੈਂ ਤਾਂ ਮੰਨਾਂ ਦੁਨੀਆ ਦੀ ਸੁਣ।
ਹਾਂਜੀ ਸੰਗਤ ਜੀ, ਗੁਰਦੁਆਰਾ ਸ਼੍ਰੀ ਹੇਮਕੁੰਟ ਸਾਹਿਬ ਗੋਬਿੰਦ ਘਾਟ ਜੀ ਖੜੇ ਘਾਟ ਜੀ ਵਿਖੇ ਖੜੇ ਸੀਗੇ ਤੇ ਇੱਥੋਂ ਤਿਆਰੀ ਹੋ ਗਈ, ਲੰਗਰ ਪ੍ਰਸ਼ਾਦਾ ਛਕ ਲਿਆ। ਤੇ ਇੱਥੋਂ ਜਿਹੜੀ ਚੜ੍ਹਾਈ ਹੈ ਲਗਭਗ ਤੇਰਾਂ ਕਿਲੋਮੀਟਰ ਦੀ ਟੋਟਲ ਚੜ੍ਹਾਈ ਹੈ, ਜਿਹਦੇ ਵਿੱਚੋਂ ਪੰਜ ਕਿਲੋਮੀਟਰ ਜਿਹੜਾ ਹੈਗਾ ਗੱਡੀਆਂ ਰਾਹੀਂ ਤੇ ਜਿਹੜੀ ਬਾਕੀ ਚੜ੍ਹਾਈ ਰਹਿ ਜਾਂਦੀ ਹੈ ਅੱਠ ਤੋਂ ਨੌ, ਨੌ ਤੋਂ ਅੱਠ, ਨੌ ਤੋਂ ਦਸ ਕਿਲੋਮੀਟਰ ਦੀ ਉਹ ਪੈਦਲ ਯਾਤਰਾ ਹੁੰਦੀ ਹੈ। ਤੇ ਜਿਹੜਾ ਪੈਦਲ ਯਾਤਰਾ ਤੋਂ ਬਾਅਦ ਗੁਰਦੁਆਰਾ ਗੋਬਿੰਦ ਧਾਮ ਵਿਖੇ ਪਹੁੰਚਿਆ ਜਾਂਦਾ। ਤੇ ਇੱਥੋਂ ਕਰਦੇ ਹੁਣ ਯਾਤਰਾ ਸ਼ੁਰੂ, ਬੁਲਾਉਂਦੇ ਹਾਂ ਸੰਗਤਾਂ ਨੂੰ, ਇਕੱਠੇ ਕਰਦੇ ਜਿਹੜੇ ਨਾਲ ਸੰਗਤ ਆਪਣੇ ਆਈਆਂ ਤੇ ਕਰਦੇ ਹਾਂ ਯਾਤਰਾ ਸ਼ੁਰੂ। ਜਦੋਂ ਯਾਤਰਾ ਸ਼ੁਰੂ ਕਰਾਂਗੇ ਆਪਾਂ ਗੱਡੀ ਤੋਂ ਬਾਅਦ ਉੱਥੇ ਜਾ ਕੇ ਇੱਕ ਵੀਡੀਓ ਬਣਾਵਾਂਗੇ, ਫਿਰ ਮਹਾਰਾਜ ਦੇ ਨਾਮ ਲੈ ਕੇ ਯਾਤਰਾ ਸ਼ੁਰੂ ਕਰਾਂਗੇ। ਤੇ ਪ੍ਰਮਾਤਮਾ ਕਰੇ ਯਾਤਰਾ ਚੰਗੀ ਤੇ ਸੁੱਖਾਂ ਭਰੀ ਹੋਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਲਓ ਜੀ, ਕਰੋ ਜੀ ਦਰਸ਼ਨ ਦੀਦਾਰੇ ਗੁਰਦੁਆਰਾ ਸਾਹਿਬ ਦੇ। ਤੇ ਇਹ ਆਲਾ ਦੁਆਲਾ ਇੱਥੇ ਦਾ, ਤੇ ਜਿਹੜਾ ਉੱਪਰ ਆਪਾਂ ਪੁਲ ਜਾ ਰਿਹਾ ਤੇ ਇੱਥੋਂ ਆਪਾਂ ਬੈਠ ਕੇ ਸਿੱਧਾ ਆਪਾਂ ਯਾਤਰਾ ਦੇ ਉੱਪਰ ਜਾਣਾ। ਤੇ ਲਓ ਜੀ, ਤੇ ਕਾਫੀ ਸੰਗਤ ਆਈ ਹੋਈ ਹੈ ਜੀ। ਜਦੋਂ ਦੋ ਹਜ਼ਾਰ ਨੌ ਦੇ ਵਿੱਚ ਆਏ ਸੀਗੇ ਉਦੋਂ ਤੋਂ ਬਾਅਦ ਤੇ ਹੁਣ ਤੱਕ ਬਹੁਤ ਫਰਕ ਪੈ ਗਿਆ। ਤੇ ਚੱਲਦੇ ਆ ਜੀ। ਸਾਰਾ ਪਰਿਵਾਰ। ਜਤਿੰਦਰ ਬਾਈ ਕਿੱਥੇ ਗਿਆ? ਜਤਿੰਦਰ ਬਾਈ ਇੱਧਰ ਦਿਖਣਾ ਜਵਾਕਾਂ ਪਿੱਛੇ।
ਮੈਂ ਜਵਾਕਾਂ ਪਿੱਛੇ ਲੁਕਿਆ ਮੈਂ। ਹਾਂ,
ਲੈ ਵੀ ਜਤਿੰਦਰ ਵੀਰ, ਮੰਗਤ ਵੀਰ ਸਾਰੇ ਬੈਠ ਗਏ। ਕਿੰਨੇ ਬੰਦੇ ਆ ਬਾਈ ਆਪਾਂ?
ਬਾਰਾਂ।
ਬਾਰਾਂ ਜਾਣੇ ਆ ਜੀ। ਤੇ ਇੱਥੋਂ ਜਿਹੜਾ ਪੰਜ ਕਿਲੋਮੀਟਰ ਦਾ ਸਫ਼ਰ ਹੈ ਉਹ ਕਰਨ ਲੱਗਿਆ ਜੀ। ਇੱਥੋਂ ਗੱਡੀ ਤੁਰਨ ਲੱਗੀ ਆ। ਵੀਰ ਜੀ ਹੋਣੀ ਹੁਣ ਲਾਓ ਜੈਕਾਰਾ।
ਵਾਹਿਗੁਰੂ।
ਸੋ
ਸੋਨਿਆ
ਸਤਿ ਸ੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਲਓ ਜੀ, ਚਾਲੇ ਪਾਤੇ ਇੱਥੋਂ ਤੇ ਬਾਈ ਨੇ ਗੱਡੀ ਵੀ ਬੈਕ ਕੇ ਚਲਾਤੀ ਇੱਥੋਂ। ਬਾਕੀ ਗੱਡੀਆਂ ਸਿੱਧੀਆਂ ਆ ਰਹੀਆਂ ਤੇ ਸਾਡੇ ਵਾਲੀ ਗੱਡੀ ਬੈਕ ਜਾ ਰਹੀ ਆ। ਲਓ, ਬੈਕ ਜਾ ਰਹੀ ਆ ਗੱਡੀ। ਤੇ ਇਹ ਗੁਰਦੁਆਰਾ ਗੋਬਿੰਦ ਘਾਟ ਇਹ ਰਿਹਾ ਜੀ, ਗੁਰਦੁਆਰਾ ਗੋਬਿੰਦ ਘਾਟ। ਤੇ ਗੱਡੀ ਬਾਈ ਨੇ ਬੈਕ ਕੇ ਪਾ ਲਈ ਤੇ ਇਧਰੋਂ ਗੱਡੀਆਂ ਸਿੱਧੀਆਂ ਆ ਰਹੀਆਂ ਤੇ ਸਾਡੇ ਵਾਲਾ ਬਾਈ ਬੈਕ ਲੈ ਕੇ ਚੱਲਿਆ ਗੱਡੀ। ਤੇ ਸੋਹਣੀ ਗੱਲਬਾਤ ਹੈ। ਲਓ ਜੀ, ਯਾਤਰਾ ਸਾਡੀ ਸ਼ੁਰੂ ਹੋ ਗਈ ਹੈ ਇੱਧਰੋਂ ਤੇ ਇਹ ਸਾਥੀ ਸਾਰਾ ਯਾਤਰਾ ਕਰਕੇ ਆਏ ਆ। ਬਾਈ ਜੀ, ਕਰਿਆ ਯਾਤਰਾ?
ਹਾਂਜੀ ਹਾਂਜੀ, ਬਹੁਤ ਵਧੀਆ ਭਾਜੀ, ਬਹੁਤ ਮੌਸਮ ਬਹੁਤ ਵਧੀਆ ਭਾਈ।
ਕਿਵੇਂ ਯਾਰ, ਕਿਵੇਂ ਰਹੀ ਯਾਤਰਾ ਤੇ ਮੌਸਮ ਕਿਵੇਂ ਦਾ ਉੱਪਰ? ਤੇ ਮੇਰੇ ਕਿੱਥੋਂ ਤੁਸੀਂ? ਤਰਨ ਤਾਰਨ ਤੋਂ। ਤੇ ਲਓ ਜੀ, ਆਪਣੇ ਸਾਥੀ ਵੀਰ ਦੋ ਸੌ ਮੀਟਰ ਆ ਗਏ। ਬਾਈ ਜੀ, ਤੁਸੀਂ ਲੰਘ ਜਾਓ ਪਹਿਲਾਂ, ਇਹਨਾਂ ਲੰਘਾਉਣਾ ਜ਼ਰੂਰੀ ਹੈ ਜੀ।
ਉਹ ਨਾ।
ਕਿੰਨੇ ਮੀਟਰ ਆ ਗਏ ਹੋਣੇ ਵੀਰ ਆਪਾਂ?
ਪੰਜ।
ਦੋ ਸੌ ਮੀਟਰ, ਦੋ ਸੌ ਮੀਟਰ ਆ ਗਏ ਹੋਣੇ ਬਾਈ ਅਸੀਂ। ਦੋ ਸੌ ਮੀਟਰ ਦੀ ਪੈਂਡਾ ਹੋ ਗਿਆ ਸਾਡਾ। ਲੋ, ਸਾਡੇ ਸਾਥੀ ਜਾ ਰਹੇ ਹੈ। ਤੇ ਬਾਈ ਜੀ, ਇਹਦੇ ਨੂੰ ਹੱਥ ਖੜੇ ਕਰੋ ਯਾਰ, ਵੀ ਪੂਰੇ ਜੋਸ਼ 'ਚ ਆ ਅਸੀਂ। ਲੈ ਜੀ ਮੰਗਤ ਵੀਰ, ਲਓ ਵੀਰ ਜੀ।
ਵਹਿ ਪ੍ਰਗਟਿਓ ਮਰਦਿਆ ਗਮੜਾ ਵਰੀਆਂ ਮੈਂ ਅਕੇਲਾ।
ਹਾਂਜੀ, ਯਾਤਰਾ ਸ਼ੁਰੂ ਕਰਵਾਤੀ ਮਹਾਰਾਜ ਜੀ ਨੇ ਤੇ ਲਗਭਗ ਅੱਧਾ ਕਿਲੋਮੀਟਰ ਤੁਰ ਕੇ ਆਏ ਹੋਣੇ ਤੇ ਸੰਗਤ ਆ ਗਈ ਜੀ ਸਾਡੇ ਨਾਲ ਤੇ ਜਾ ਰਹੀ ਹੈ ਸੰਗਤ। ਤੇ ਭਾਈ ਇੱਥੇ ਹੀ ਪਤਾ ਲੱਗ ਗਿਆ ਸਾਹ ਚੜਿਆ ਹੋਇਆ ਤੇ ਹੌਲੀ ਹੌਲੀ ਚੱਲਦੇ ਆ।
ਮੈਂ ਲਾਲੀ ਬਾਈ ਨਾਲ ਸਹਿਮਤ। ਲਾਲ ਮਨਦੀਪ ਸਿੰਘ ਜੀ, ਤੁਹਾਡੇ ਨਾਲ ਸਹਿਮਤ ਆ ਜੀ।
ਸਹਿਮਤ ਆ ਵੀਰ ਜਤਿੰਦਰ ਵੀਰ?
ਸਹਿਮਤ ਆ।
ਇੱਕ ਚੀਜ਼ ਮੈਂ ਦੱਸਣੀ ਭੁੱਲ ਗਿਆ, ਜੇ ਕਿਸੇ ਨੇ ਇੱਥੇ ਤੱਕ ਵੀਡੀਓ ਦੇਖੀ ਤਾਂ ਜਤਿੰਦਰ ਵੀਰ ਦਾ ਪਿੰਡ ਪੁਰਖਾਲੀ ਹੈ ਤੇ ਮੇਰਾ ਵੀ ਪਿੰਡ ਪੁਰਖਾਲੀ ਹੈ। ਅਸੀਂ ਦੋਹੇ ਪੁਰਖਾਲੀ ਦੇ, ਜ਼ਿਲ੍ਹਾ ਸਾਡਾ ਰੂਪਨਗਰ, ਤੇ ਇਕੱਠਿਆਂ ਯਾਤਰਾ ਪਹਿਲੀ ਵਾਰ ਕਰ ਰਹੇ ਹਾਂ ਤੇ ਮਹਾਰਾਜ ਨੇ ਮੌਕਾ ਦਿੱਤਾ ਤੇ ਚੱਲਦੇ ਹਾਂ ਜੀ, ਅੱਗੇ ਕਰਦੇ ਹਾਂ ਯਾਤਰਾ।
ਵਾਹਿਗੁਰੂ ਮਿਹਰ ਰੱਖੇ ਹਮੇਸ਼ਾ।
ਭਾਈ ਜੀ, ਦੋ ਵਜੇ ਚੜ੍ਹਾਈ ਸ਼ੁਰੂ ਕਰੀ ਸੀਗੀ ਤੇ ਚੜ੍ਹਦੇ ਹੀ ਆ ਰਹੇ ਹਾਂ ਤੇ ਚੜ੍ਹਦੇ ਹੀ ਜਾਣਾ ਤੇ ਕੱਲ੍ਹ ਨੂੰ ਵੀ ਚੜ੍ਹਨਾ ਤੇ ਸਾਹ ਵੀ ਚੜਿਆ ਹੋਇਆ ਤੇ ਆਰਾਮ ਕਰ ਰਹੇ ਹਾਂ। ਬਾਈ ਪ੍ਰਭ, ਕਿੱਦਾਂ ਕਿਆ ਗੱਲਬਾਤ ਹੈ?
ਗੱਲਬਾਤ ਤਾਂ ਬਸ ਖਤਮ ਹੋ ਰਹੀ ਹੈ ਵੈਸੇ। ਰੱਬ ਦਾ ਨਾਮ, ਰੱਬ ਦਾ ਨਾਮ ਲੈ ਕੇ ਚੜ ਜਾਣਾ ਸਿਰੇ।
ਚਲੋ ਠੀਕ ਆ। ਚਾਰ ਲੋ ਜੀ, ਖੱਚਰਾਂ ਬੋਲਦਾ ਜਿਵੇਂ ਰੇਗਿਸਤਾਨ ਦੇ ਊਂਠ। ਬਾਈ, ਕਿੰਨੇ ਪੈਸੇ ਲੈਂਦੇ ਹੋ? ਪੰਦਰਾਂ ਸੌ ਰੁਪਏ ਉੱਪਰ ਆਪਣਾ ਗੋਬਿੰਦ ਧਾ- ਧਾਮ ਤੱਕ। ਗੋਬਿੰਦ ਧਾਮ ਦਾ ਪੰਦਰਾਂ ਸੌ ਰੁਪਈਆ ਰੇਟ ਹੈ। ਟੋਕਰੀਆਂ ਵਗੈਰਾ 'ਚ ਬੈਠ ਕੇ ਸੰਗਤਾਂ ਆਪੋ ਆਪਣੀ ਯਾਤਰਾ ਪੂਰੀ ਕਰਦੀਆਂ। ਬਾਈ, ਵੀਡੀਓ ਦੇਖਿਓ ਜਰੂਰ, ਸਾਹ ਚੜ ਗਿਆ। ਤੇ ਜੇ ਵੀਡੀਓ ਨਾ ਦੇਖੀ ਪੂਰੀ ਤੇ ਗੱਲਬਾਤ ਨਹੀਂ, ਜਿਹੜੀਆਂ ਪਿਛਲੇ ਵੀਡੀਓ ਉਹ ਵੀ ਦੇਖ ਲਿਓ, ਕਰਿਓ ਕਿਰਪਾ। ਅੰਕਲ ਜੀ, ਕਿਵੇਂ ਚੱਲ ਰਿਹਾ ਇੱਥੇ ਖੱਚਰ ਤੇ? ਕਿਵੇਂ ਚੱਲ ਰਿਹਾ? ਵਧੀਆ। ਆਂਟੀ, ਕਿਵੇਂ ਚੱਲ ਰਿਹਾ ਜੀ?
ਬਸ ਵਧੀਆ ਚੱਲਦੇ ਪਏ ਨੇ, ਪਰ ਡਰ ਲੱਗਦਾ ਉੱਤੇ।
ਸੋਹਣਾ। ਨਾ ਨਾ, ਕੋਈ ਨਾ, ਕੋਈ ਗੱਲ ਨਹੀਂ, ਤੁਸੀਂ ਉੱਤੇ ਬਸ ਸਾਹਮਣੇ ਦੇਖ ਕੇ ਕੁਝ ਨਹੀਂ ਹੁੰਦਾ ਨਾ ਲੈ ਜਾਣਾ। ਦੇਖ, ਇਹ ਬਾਈ ਨਾਲ ਲੈ ਜਾਣਾ। ਖਿੱਚ ਲਿਆ, ਖਿੱਚ ਲਿਆ ਕੰਮ ਨੂੰ। ਦੋ ਤੋਂ ਢਾਈ ਕਿਲੋਮੀਟਰ ਸਫ਼ਰ ਤੋਂ ਬਾਅਦ ਹੀ ਇੱਥੇ ਦੁਕਾਨਾਂ ਮਿਲ ਜਾਂਦੀਆਂ ਚਾਹ ਪਾਣੀ ਦੀਆਂ, ਕਾਫੀ ਦੂਰ ਤੱਕ ਜਿਹੜੀਆਂ ਇਹ ਦੁਕਾਨਾਂ ਹੈਗੀਆਂ। ਤੇ ਉਹ ਤੋਂ ਬਾਅਦ ਜਿਹੜੀ ਉੱਪਰ ਥੋੜ੍ਹੀ ਚੜ੍ਹਾਈ ਚੜ੍ਹ ਕੇ ਫੇਰ ਮੇਰੇ ਖਿਆਲ 'ਚ ਦੁਕਾਨਾਂ ਹੀ ਆ। ਮੈਂ ਜ਼ੂਮ ਕਰਕੇ ਦਿਖਾਉਣਾ। ਤੇ ਆ ਵੀ ਮਤਲਬ ਦੁਕਾਨਾਂ ਹੀ ਲੱਗਦੀਆਂ। ਲਓ ਜੀ, ਗੁਰੂ ਦਾ ਖਾਲਸਾ ਯਾਤਰਾ ਕਰਕੇ ਵਾਪਸੀ ਕਰ ਰਿਹਾ। ਲੋ, ਕਰੋ ਜੀ ਦਰਸ਼ਨ। ਲਓ ਜੀ, ਓ ਸ਼ਾਬਾਸ਼ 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 ਘੋੜੇ, ਖੱਚਰਾ ਖੱਚਰਾ, ਚੱਲ ਚੱਲ ਚੱਲ, ਲਾ ਦੇ ਜ਼ੋਰ, ਲਾ ਦੇ ਜ਼ੋਰ, ਚੱਲ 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 ਚੱਲ, ਮਾਰੀ ਨਾ, ਮਾਰੀ ਨਾ ਦੇ। ਇਹ ਲੈ ਜੀ, ਲੈ ਵੀ, brake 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 brake.
ਡਰੀਆਂ ਬੁਰੀਆਂ ਘੋੜੇ।
ਸਾਡੇ ਨਾਲ ਬਜ਼ੁਰਗ ਬਾਬਾ ਜੀ। ਬਾਬਾ ਜੀ ਕਾਇਮ ਹੋ? ਕਿੰਨੀ ਉਮਰ ਹੋਣੀ ਆ ਬਾਈ ਤੁਹਾਡੀ? ਪਚਾਸੀ ਸਾਲ। ਪਚਾਸੀ ਸਾਲ ਬਾਬਾ ਜੀ ਦੀ ਉਮਰ ਹੈ ਤੇ ਮਹਾਰਾਜ ਜੀ ਚੜ੍ਹਦੀ ਕਲਾ। ਤੇ ਦੋ ਤਿੰਨ ਕਿਲੋਮੀਟਰ ਆ ਗਏ ਹੋਣੇ ਬਾਈ ਆਪਾਂ ਨਾ, ਤਿੰਨ ਕਿਲੋਮੀਟਰ ਆ ਗਏ। ਤੇ ਸਫ਼ਰ ਦੇ ਵਿੱਚ ਵੀ ਬਾਬਾ ਜੀ ਉਹਨਾਂ ਨੇ ਭਾਵੇਂ ਹੌਲੀ ਹੌਲੀ ਡਿੰਗ ਪੱਟ ਕੇ ਨਾਲ ਸਭ ਤੋਂ ਪਹਿਲਾਂ ਆ ਕੇ ਮਹਾਰਾਜ ਦੀ ਕਿਰਪਾ ਨਾਲ ਇੱਥੇ ਬੈਠੇ ਆ ਤੇ ਜਲ ਪਾਣੀ ਚਾਹ ਪਾਣੀ ਛਕਦੇ ਆ ਇੱਥੇ। ਤੇ ਫਿਰ ਅਗਲੇ ਜਿਹੜੇ ਛੇ ਕਿਲੋਮੀਟਰ ਰਹਿ ਗਏ ਉਹਦਾ ਪੈਂਡਾ ਤੈਅ ਕਰਦੇ ਆ ਜੀ। ਤੇ ਨਾਲ ਸਾਡੇ ਸਾਥੀ ਵੀ ਆ ਗਏ। ਮੰਗਾ ਜੀ, ਕਿੰਨਾ ਕਿਲੋਮੀਟਰ ਜਾਏ?
ਮੈਂ ਚਾਰ ਤਿੰਨ ਕਿਲੋਮੀਟਰ ਜਾਇਆ, ਕੰਮ ਜ਼ਿਆਦਾ ਖਿੱਚਦੇ ਆ।
ਤੇ ਬਾਈ ਸਾਡੇ ਦਾ ਤਿੰਨ ਹੋਇਆ ਹਾਲੇ ਤੱਕ।
ਥਕਾਨ ਨਹੀਂ ਹੋਈ ਇੰਨੀ ਹਲੇ।
ਥਕਾਨ ਨਹੀਂ ਹੋਈ ਹੈ ਨਾ ਬਾਈ ਉਹ ਨਹੀਂ।
ਕੱਢ ਦੂੰਗੇ ਜਿੰਨਾ ਹੈਗਾ।
ਠੀਕ ਹੈ, ਠੀਕ ਹੈ ਨਾ, ਬਿਲਕੁਲ ਬਿਲਕੁਲ। ਤੇ ਚਾਹ ਪਾਣੀ ਵਾਸਤੇ ਕਹਿਤਾ?
ਚਾਹ ਕਹਿ ਦਿੰਦੇ ਆ, ਚਾਹ ਕਹਿ ਦਿੰਦੇ ਆ।
ਚਾਹ ਕਹਿਤਾ, ਚਾਰ ਕੱਪ ਬਾਈ ਉਹਨਾਂ ਨੇ ਚਾਹ ਵਾਸਤੇ ਕਹਿਤਾ। ਚਾਹ ਧਰਤੀ ਵੀਰ ਉਹਨਾਂ ਨੇ। ਤੇ ਲੈ ਚਾਹ ਵੀ ਵਾਲੇ ਮਾਰਨ ਦਾ ਕੀ ਲੱਗਦਾ ਇਹਨਾਂ ਦੀ। ਲਓ ਜੀ, ਮੈਂ ਕਹਿੰਦਾ ਜ਼ਿਆਦਾ ਧਰਤੀ ਹੈ ਨਾ। ਤੇ ਪੀਨੇ ਆ ਚਾਰ ਕੱਪ। ਬਾਈ ਉਹਨਾਂ ਨੇ ਚਾਹ ਬਣਾਤੀ। ਮਿੱਠਾ ਘੱਟ ਪਾਇਆ ਵੀਰ, ਤੇਜ਼ ਪਾਇਆ? ਘੱਟੇ ਜੀ। ਘੱਟ ਪਾਇਆ, ਤੇਜ਼ ਪਾਉਣਾ ਸੀਗਾ। ਤੇ ਲੈ ਵੀ ਚਾਹ ਬਾਈ ਉਹਨੀ ਛਕਣ ਲੱਗੇ। ਚਾਰ ਕਿਲੋਮੀਟਰ ਦਾ ਸਫ਼ਰ ਤੈਅ ਕਰ ਲਿਆ ਤੇ ਪਹੁੰਚ ਗਏ। ਤੇ ਬਾਈ ਉਹਨੀ, ਬਾਈ ਮੰਗਤ ਤੇ ਭੈਣ ਉਹਨੀ ਖੜੀਆਂ ਨਾਲ। ਤੇ ਇੱਧਰ ਦੇਖੋ ਝਰਨਾ, ਜਿਹੜੀ ਗੱਲਬਾਤ ਦਿਖਾਉਣੀ ਹੈ ਤੇ ਸੋਹਣੀ ਗੱਲਬਾਤ ਹੈ। ਤੇ ਝਰਨੇ ਸ਼ੁਰੂ ਹੋ ਗਏ। ਤੇ ਪਹਿਲਾਂ ਜਿਹੜੇ ਨੀਚੇ ਪਰਬਤ ਸੀਗੇ, ਪਹਾੜ ਸੀਗੇ, ਉੱਥੇ ਝਰਨੇ ਦਿਖ ਨਹੀਂ ਰਹੇ ਸੀਗੇ। ਤੇ ਇੱਥੋਂ ਝਰਨੇ ਮੈਂ ਦੂਜੀ ਸਾਈਡ ਨੂੰ ਕੈਮਰਾ ਕਰਕੇ ਤੁਹਾਨੂੰ ਦਿਖਾਉਂਦਾ। ਲਓ ਜੀ, ਕਰੋ ਜੀ ਦਰਸ਼ਨ। ਬਲਿਹਾਰੀ ਕੁਦਰਤ ਵਸਿਆ, ਬਲਿਹਾਰੀ ਤੇਰਾ ਅੰਤ ਨਾ ਜਾਏ ਲਖਿਆ।
ਅੰਤ ਨਾ ਜਾਏ ਲਖਿਆ, ਜਾਤ ਮਹਿ ਜੋਤ।
ਸੋਹਣੀ ਕੁਦਰਤ ਹੈ, ਮਹਾਰਾਜ ਦੇ ਰੰਗ ਹੈ। ਤੇ ਧੰਨ ਗੁਰੂ ਤੇ ਧੰਨ ਇਹ ਸੰਗਤਾਂ ਜਿਹੜੀਆਂ ਚੜ੍ਹ ਰਹੀਆਂ ਮਹਾਰਾਜ ਦੇ ਦਰਸ਼ਨ ਦੀਦਾਰੇ ਕਰਨ ਵਾਸਤੇ। ਤੇ ਚੱਲਦੇ ਆਂ ਹੌਲੀ ਹੌਲੀ। ਬਾਈਆਂ ਨੂੰ ਦੇਖੋ। ਤੇ ਵੀਰ ਕਿੰਨਾ ਵਜਨ ਹੋਊਗਾ ਤੁਹਾਡੇ ਕੋਲ ਇਹ? ਕਿਤਨਾ ਵਜਨ ਹੋਗਾ ਆਪਕੇ ਪਾਸ ਇਹ?
हाँ, मेरे ये चालीस चालीस पैंतीस के जी है।
ਚਾਲੀ ਪੈਂਤੀ ਚਾਲੀ ਕਿਲੋ ਵਜਨ,
पैंतीस चालीस।
ਪੈਂਤੀ ਚਾਲੀ ਕਿਲੋ ਵਜਨ ਲੈ ਕੇ ਵੀਰੋਂ ਨਹੀਂ ਉੱਪਰ ਚੜ੍ਹਦੇ ਆ ਇਹ।
हाँ जी।
ਤੁਸੀਂ ਆਏ ਕਿੱਥੋਂ?
मैं नेपाल का, नेपाल।
ਹਾਂਜੀ। ਨੇਪਾਲ ਤੋਂ। ਵਾਹ ਜੀ ਵਾਹ, ਕਿਆ ਬਾਤ ਹੈ। ਇੱਕ ਦੇਸ਼ ਛੱਡ ਕੇ ਦੂਜੇ ਦੇਸ਼ ਪਰ ਪਰਦੇਸੀ ਬਣ ਕੇ ਵੀਰੋ ਨਹੀਂ ਕੰਮ ਦੀ ਭਾਲ ਦੇ ਵਿੱਚ ਆਏ ਹੋਏ ਆ, ਮਿਹਨਤ ਕਰ ਰਹੇ ਆ।
हाँ जी हाँ।
ਤੇ ਤੇ ਕਿੰਨਾ ਬਾਈ ਭਾਈ ਕਿੰਨਾ ਚਾਰਜ ਕਰਦੇ ਹੋ ਉੱਪਰ ਜਾਣ ਦਾ? ਲਗਭਗ ਸੋਲਾਂ ਸੌ।
सोलह सौ है।
ਸੋਲਾਂ ਸੌ, ਜ਼ਿਆਦਾ ਵੀ ਹੋ ਸਕਦਾ, ਘੱਟ ਵੀ ਹੋ ਸਕਦਾ, ਤੇ ਵਜਨ ਤੇ ਡਿਪੈਂਡ ਕਰਦਾ ਇਹ। ਤੇ ਮਿਹਨਤ ਕਰ ਰਹੇ ਹਾਂ, ਸੋਹਣੀ ਗੱਲਬਾਤ ਹੈ। ਤੇ ਟਰੈਕ ਚੱਲ ਰਿਹਾ।
ऊपर खाने का सोने का भी महंगा नहीं जी।
ਹਾਂਜੀ ਬਿਲਕੁਲ, ਖਾਣ ਦਾ ਤੇ ਸੌਣ ਦਾ ਵੀ ਉੱਥੇ ਮਹਿੰਗਾ ਹੈ ਨਾ।
ਬਿਲਕੁਲ ਬਿਲਕੁਲ। ਨਾਮ ਕੀ ਹੈ ਤੁਹਾਡਾ ਵੀਰ?
मेरा नाम विष्णु है, विष्णु।
ਵਿਸ਼ਨੂੰ ਨਾਮ ਹੈ ਵੀਰ ਦਾ। ਤੇ ਵੈਸੇ ਹੀ ਵੀਡੀਓ ਬਣਾ ਲਈ, ਸਾਨੂੰ ਸਾਹ ਚੜੇ ਹੋਏ ਆ ਤੇ ਇਹ ਹੌਲੀ ਹੌਲੀ ਚੱਲ ਰਹੇ ਆ। ਇਹ ਦਰਸ਼ਨ ਕਿੱਥੋਂ ਆ ਵੀਰ ਜੀ ਤੁਸੀਂ?
ਅੰਮ੍ਰਿਤਸਰ ਤੋਂ।
ਅੰਮ੍ਰਿਤਸਰ ਤੋਂ ਆ ਵੀਰੋ ਨੀ। ਤੇ ਜਦੋਂ ਨਾ ਟਰੈਕ ਕਰਦੇ ਕਰਦੇ ਐਦਾਂ ਦੀ ਤਰਾਈ ਆ ਜਾਂਦੀ ਆ ਤੇ ਜਾਨ ਜੀ ਪਾ ਜਾਂਦੀ ਆ, ਤੇ ਥੋੜੀ ਜਿਹੀ ਤਰਾਈ ਆਈ ਆ ਤੇ ਉਤਰ ਰਹੇ ਆ। ਤੇ ਜਿਹੜੇ ਵੀਰ ਉਧਰ ਹੇਮਕੁੰਟ ਸਾਹਿਬ ਦਰਸ਼ਨ ਕਰਨ ਵਾਸਤੇ ਗਏ ਹੋਏ ਸੀਗੇ, ਉਹ ਚੜ੍ਹਾਈ ਕਰ ਰਹੇ ਆ। ਤੇ ਜਦੋਂ ਤਰਾਈ ਆਉਂਦੀ ਇਹ ਤੇ ਖੁਸ਼ੀ ਦੀ ਲਹਿਰ ਉਜਾਗਰ ਹੋ ਜਾਂਦੀ ਆ। ਆ ਬਾਈ ਨਾਲ ਹੀ ਉਤਰ ਰਹੇ ਆ। ਬਾਈ, ਕਿਵੇਂ ਲੱਗ ਰਿਹਾ ਇੱਦਾਂ ਉਤਰ ਕੇ? ਬਾਈ ਚੜ੍ਹਾਈ ਆਉਣੀ ਆ ਫੇਰ ਤੇ ਚੜ੍ਹਦੀ ਕਲਾ, ਚੜ੍ਹਦੀ ਕਲਾ ਹਨਾ। ਕਿੱਥੋਂ ਵੀਰ ਜੀ ਆਪ ਜੀ? ਲੁਧਿਆਣਾ ਤੋਂ। ਵੀਰੋ ਨਹੀਂ ਲੁਧਿਆਣੇ ਤੋਂ ਹੈ। ਤੇ ਲੋ ਜੀ, ਚੱਲਦੇ ਆ, ਹੌਲੀ ਹੌਲੀ ਪੈਂਡਾ ਤੈਅ ਕਰਦੇ ਆ ਤੇ ਬਾਈ ਉਹਨਾਂ ਦੀ ਵੀਡੀਓ ਬਣਾਉਂਦੇ ਚੱਲਦੇ, ਜਿਹੜਾ ਰਸਤੇ 'ਚ ਕੋਈ ਮਿਲਿਆ। ਬਾਕੀ ਰਸਤੇ 'ਚ ਇੱਕ ਕੈਂਪ ਵੀ ਆਉਣਾ, ਮੈਡੀਕਲ ਕੈਂਪ ਲੱਗਿਆ ਹੋਇਆ, ਉਹ ਵੀ ਦਿਖਾਉਂਦੇ ਆ ਤੁਹਾਨੂੰ ਜਾ ਕੇ। ਚੱਲਦੇ ਆ। ਬਾਈ, ਲਾਈਨ ਲੱਗੀ ਹੋਈ ਆ ਘੋੜਿਆਂ ਦੀ। ਲੈ ਜੀ ਲੈ, ਲੋ ਜੀ ਲੋ, ਗੱਲਾਂ ਬਾਤਾਂ, ਲੋ ਜੀ ਲੋ। ਤੇ ਰੈਸਟ ਕਰਵਾ ਰਹੇ ਆ ਮੈਂ ਕਹਿੰਦਾ। ਤੇ ਕੁੜੀਆ ਰੋਣਾ ਨਹੀਂ ਹੈਗਾ ਤਾਂ ਕੁੜੀਆ ਰੋਣਾ ਨਹੀਂ ਹੈਗਾ। ਚਲੋ ਚਲੋ, ਉੱਥੇ ਜਾ ਕੇ ਦਿਖਾਊਂਗਾ ਤੁਹਾਨੂੰ ਉੱਥੇ। ਮੈਨੂੰ ਮੈਨੂੰ ਯਾਦ ਰੱਖਿਓ ਵੀ ਭਾਜੀ ਨੇ ਵੀਡੀਓ ਬਣਾਈ ਸੀਗੀ। ਲਓ ਜੀ, ਸੰਗਮ ਹੋ ਗਿਆ ਜੀ, ਇੱਥੇ ਲਾਈਨ ਲੱਗੀ ਹੋਈ ਆ। ਲਓ ਜੀ, ਤੇ ਲਓ। ਤੇ भैया, कितने टाइम में पहुंचा दोगे? कितने टाइम में पहुंचा दोगे? ਇੱਕ ਡੇਢ ਘੰਟੇ ਭਾਈ ਤੁਸੀਂ ਪਹੁੰਚ ਜਾਣਾ। ਹਾਂਜੀ, ਮੈਡੀਕਲ ਕੈਂਪ ਉੱਪਰਲੇ ਰਸਤੇ ਵਿੱਚ ਨਵੇਂ ਪੁਲ ਕੋਲ ਹੈ। ਮੈਡੀਕਲ ਕੈਂਪ ਪਹੁੰਚਣ ਵਾਲੇ ਆ। ਤੇ ਆਹ ਇੱਧਰ ਦਾ ਰਸਤਾ, ਜੇ ਮੈਂ ਜ਼ੂਮ ਕਰਕੇ ਦਿਖਾਵਾਂ ਤੇ ਆਹ ਜਤਿੰਦਰ ਵੀਰ ਆ ਰਿਹਾ, ਜੇ ਤੁਸੀਂ ਦੇਖੋ, ਆ ਗਿਆ ਬਾਈ ਹੈ। ਵੀਰੋ ਨੀ ਉੱਪਰ ਤੇ ਹੇਠਾਂ ਉਤਰੇ ਆ ਤੇ ਬਾਈ ਉਹਨੀ ਸਾਨੂੰ ਕਹਿ ਕੇ ਆ ਗਏ ਆ ਵੀ ਅੱਗੇ ਲੰਗਰ ਹੈ ਤੇ ਬਈ ਚੜ੍ਹਦੇ ਜਾਓ ਲੰਗਰ ਪ੍ਰਸ਼ਾਦਾ ਅੱਜ ਛਕਣ ਵਾਸਤੇ। ਪਰ ਇੱਕ ਗੱਲ ਆਇਆ, ਲੰਗਰ ਪ੍ਰਸ਼ਾਦਾ ਟਰੈਕ ਤੇ ਮੈਨੂੰ ਨੀ ਲੱਗਦਾ ਛਕ ਆਉਣਾ। ਜੇ ਕੋਈ ਲਿਕੁਇਡ ਚੀਜ਼ ਹੋਈ ਤਾਂ ਛਕ ਲਾਂਗੇ ਉੱਥੇ। ਤੇ ਹੌਲੀ ਹੌਲੀ ਚੱਲਦੇ ਜਾਵਾਂਗੇ। ਤੇ ਜਿੰਨਾ ਕੁ ਟਰੈਕ ਹੋਇਆ ਹੁਣ ਤੱਕ ਤੇ ਸੋਹਣੀ ਗੱਲਬਾਤ ਹੈ, ਇੱਕੋ ਸ਼ਬਦ ਨਿਕਲਦਾ ਬਸ, ਸੋਹਣੀ ਗੱਲਬਾਤ ਹੈ। ਠੀਕ ਹੈ ਜੀ। ਤਿਹਾਰੋ ਕਹਾ ਦਰਦ ਦੁਸ਼ਟ ਦੋਖ ਤੇਰਾ, ਖੜਗ ਕੇਤ ਮਹਿ ਆਪ ਹਾਥ ਦਹਿ ਸਰਬ ਠੌਰ ਮੋਹ ਦੁਸ਼ਟ ਦੋਖ ਤੇ ਕਿਰਪਾ ਕਰੀ।
ਸ਼ਰਨ ਤਿਹਾਰੀ, ਲੇਹੋ ਹੋਵੋ ਸਹਾਈ, ਲੇਹੋ ਬਚਾਈ,
ਜਗਮ
ਗ੍ਰੰਥ ਕਰਾਂ ਕਿਲ ਵਿੱਚ ਸਕਲ
ਦੇਹ ਕੋ ਹਰਤਾ ਕੋ ਸ਼ੈ ਕਰਤਾ।
ਦੁੱਖ ਦੋਖੀਆਂ ਕੋ ਜੀ। ਤੇ ਜਿੱਥੇ ਮੈਡੀਕਲ ਕੈਂਪ ਲੱਗਿਆ ਤੇ ਉਹ ਰਸਤੇ ਦੋ ਰਸਤੇ ਵੰਡ ਹੋ ਜਾਂਦੇ, ਇੱਕ ਨਵਾਂ ਰਸਤਾ ਤੇ ਇੱਕ ਪੁਰਾਣਾ ਰਸਤਾ। ਵੀਰ ਕੈਮਰੇ ਵਾਲਿਆਂ ਨੂੰ ਬੇਨਤੀ ਕਰੂੰਗਾ, ਵੀਰ ਮਾਰਿਓ ਨਿਗਾਹ ਇੱਧਰ ਮਾੜੀ ਜੀ। ਜਿਹੜਾ ਇਹ ਰਸਤਾ ਜਾ ਰਿਹਾ, ਇਹ ਰਸਤਾ ਪੁਰਾਣੇ ਵਾਲਾ, ਇਹ ਰਸਤਾ ਨਵਾਂ। ਆਜੋ ਚੱਲਦੇ ਹਾਂ। ਦੋ ਰਸਤੇ ਦਿਖਾਏ ਸੀਗੇ ਤੁਹਾਨੂੰ। ਇੱਕ ਵੀਰ ਨੂੰ ਕਹੂੰਗਾ ਜਿਹੜਾ ਆਪਾਂ ਕੈਮਰੇ ਨਾਲ ਪਹਿਲਾਂ ਪੁਰਾਣਾ ਰਸਤਾ ਤੇ ਨਵਾਂ ਰਸਤਾ, ਜਿਹੜਾ ਨਵਾਂ ਰਸਤਾ ਲੱਗਿਆ ਉੱਧਰਲੀ ਸਾਈਡ ਕੈਂਪ ਲੱਗਿਆ ਹੋਇਆ, ਆਉਣ ਲੱਗਿਆ ਆਪਾਂ ਨਵੇਂ ਰਸਤੇ ਵਾਲੀ ਸਾਈਡ ਤੋਂ ਆਵਾਂਗੇ ਤੇ ਆਪਾਂ ਹੁਣ ਪੁਰਾਣੇ ਵਾਲੇ ਰਸਤੇ ਤੋਂ ਜਾ ਰਹੇ ਹਾਂ। ਤੇ ਆਓ ਆਉਂਦੇ ਹਾਂ ਚੱਲ। ਉਹ ਹੈ ਦੂਸਰੇ ਵਾਲਾ ਰਸਤਾ, ਜਿਹੜੇ ਰਸਤੇ ਦੀ ਆਪਾਂ ਗੱਲਬਾਤ ਕਰਦੇ ਸੀਗੇ, ਤੇ ਆਪਾਂ ਇਹ ਵਾਲੇ ਪੁਰਾਣੇ ਵਾਲੇ ਰਸਤੇ ਵੱਲ ਜਾ ਰਹੇ।
ਮਹਾਬਲੀ ਰਣਜੀਤ ਸਿੰਘ ਜੇ ਜਿਉਂਦਾ ਰਹਿ ਜਾਂਦਾ, ਕਿਸ ਵਿੱਚ ਦਮ ਸੀ ਮੰਗਲਾ ਖੋ ਨਨਕਾਣਾ ਲੈ ਜਾਂਦਾ।
ਆਹ ਹੈ ਕੀ ਬਾਤ, ਨਨਕਾਣਾ। ਵਾਹ ਜੀ ਵਾਹ,
ਹੌਸਲਾ ਕੋਈ ਨਾ ਕਰਦਾ ਸਾਡਾ ਮੁਲਕ ਵਡਾਣੇ ਦਾ, ਨਹੀਂ ਭੁੱਲਦਾ ਦੁੱਖ ਸੰਗਤਾਂ ਨੂੰ ਵਿਛੜੇ ਨਨਕਾਣੇ, ਨਹੀਂ ਭੁੱਲਣਾ ਦੁੱਖ ਸੰਗਤਾਂ ਨੂੰ ਵਿਛੜੇ ਨਨਕਾਣੇ ਦਾ।
ਚੜੇ ਨਨਕਾਣੇ ਦਾ। ਵਾਹ ਜੀ ਵਾਹ, ਸੰਗ ਵਿਛੜੇ ਨਨਕਾਣੇ ਦਾ। ਆਉਣ ਦਿਓ, ਆਉਣ ਦਿਓ।
ਹੈਂ? ਰਣ ਵਿੱਚ ਮੱਚ ਗਈ ਹਾਲ ਦੁਹਾਈ, ਭੱਜਦਿਆਂ ਦੱਸ ਗਏ ਮੁਗਲ ਸਿਪਾਹੀ। ਖੰਡੇ ਵਾਲੇ ਬਾਪੂ ਮੂਹਰੇ ਖੜਿਆ ਜਾਂਦਾ ਨਹੀਂ, ਬਿਨਾਂ ਸੀਸ ਕਿੰਜ ਲੜਦੇ ਸਾਥੋਂ ਲੜਿਆ ਜਾਂਦਾ ਨਹੀਂ।
ਆਹਾ,
ਆ ਬਿਨਾਂ ਸੀਸ ਕਿੰਜ ਲੜਦੇ ਸਾਥੋਂ ਲੜਿਆ ਜਾਂਦਾ ਨਹੀਂ, ਹੁਣ ਤਾਂ ਲੜਿਆ ਜਾਂਦਾ ਨਹੀਂ, ਹੁਣ ਤਾਂ ਲੜਿਆ ਜਾਂਦਾ ਨਹੀਂ।
ਕਿੰਜ ਲੜਦੇ ਲੜੇ, ਹੁਣ ਤਾਂ ਲੜਿਆ ਜਾਂਦਾ। ਸੋਹਣੀ ਗੱਲਬਾਤ ਹੈ ਕੁਦਰਤ ਦੀ ਗੋਦ ਦੇ ਵਿੱਚ, ਤੇ ਇਧਰੋਂ ਕੁਦਰਤੀ ਨਜ਼ਾਰਾ, ਤੇ ਜਿਹੜਾ ਵੀਰ ਜਤਿੰਦਰ ਨੇ ਆਪਾਂ ਨੂੰ ਗੀਤ ਸੁਣਾਇਆ ਉਹ ਵੱਖਰਾ ਹੀ ਸੀਗਾ ਨਜ਼ਾਰਾ। ਤੇ ਐਡੀ ਉੱਚੀ ਚੜ੍ਹਾਈ ਤੇ ਆਉਣਾ ਤੇ ਗਾਉਣਾ ਬਹੁਤ ਵਧੀਆ ਗੱਲਬਾਤ ਹੈ। ਤੇ ਬਾਈ ਜੀ ਉਹ ਨਹੀਂ ਜੇ ਅੱਗੇ ਕਿਤੇ ਬੈਠੇ ਕਿਤੇ ਵੀਰ ਜੀ ਨਾਲ ਫੇਰ ਗੱਲਾਂ ਬਾਤਾਂ ਕਰਾਂਗੇ ਤੇ ਨਾਲ ਗੀਤ ਕੋਈ ਸੁਣਾਂਗੇ ਵੀਰ ਜੀ ਤੋਂ। ਲਓ ਜੀ ਕੁਦਰਤ ਦੇ ਨਜ਼ਾਰੇ। ਤੇ ਬਾਈ ਜੀ ਬਾਈ ਜੀ ਬਾਈ ਜੀ ਬਾਈ ਜੀ ਬਾਈ ਇਹਨਾਂ ਦਾ ਵੀ ਰਸਤਾ ਵੱਖਰਾ ਹੀ ਹੋਣਾ ਚਾਹੀਦਾ। ਤੇ ਲਓ ਜੀ ਇਸ ਰਸਤੇ ਤੋਂ ਉਤਰੇ ਆ ਤੇ ਇੱਥੇ ਝਰਨੇ ਵਗ ਰਹੇ ਆ ਤੇ ਪਾਣੀ ਦਾ ਵਹਾਅ ਕਾਫੀ ਤੇਜ਼ ਵਹਾਅ ਪਾਣੀ ਦਾ ਇੱਥੇ। ਤੇ ਸਾਹਮਣੇ ਮੰਗਤ ਵੀਰ ਖੜਾ, ਤੇ ਵੀਰ ਨਾਲ ਵੀ ਗੱਲਾਂ ਬਾਤਾਂ ਕਰਦੇ ਆ ਜਾ ਕੇ।
ਤੇ ਦੇਖੋ ਜੀ, ਇੱਥੇ ਗੱਲਬਾਤ ਤਾਂ ਸ਼ਾਇਦ ਸਾਫ਼ ਸਮਝ ਆਉਣੀ ਨਹੀਂ, ਪਰ ਮੰਗਤ ਵੀਰ ਕਿਵੇਂ ਰਿਹਾ ਇੱਥੇ ਤੱਕ ਦਾ?
ਬਹੁਤ ਵਧੀਆ। ਦੇਖੋ ਝਰਨਾ, ਕੁਦਰਤ ਦੇਖੋ ਕਿਤਨਾ ਮਿਹਰਬਾਨ ਹੋਈ ਵੀ ਹੈ।
ਬਿਲਕੁਲ ਜੀ। ਤੇ
ਸਾਨੂੰ ਦੇਖਣ ਨੂੰ ਮਿਲਿਆ ਗਿਆ ਕਿ ਅਲੱਗ ਤੋਂ ਹੀ ਆਨੰਦ ਆ ਰਿਹਾ ਜਦ ਆਪਾਂ ਦੇਖ ਰਹੇ ਹਾਂ।
ਹਾਂ
ਜੇ ਤੁਰ ਕੇ ਆਏ ਪਿੱਛੇ ਤੋਂ, ਜਿਹੜੀ ਥਕਾਨ ਸੀ ਸਾਰੀ ਦੂਰ ਹੋ ਗਈ ਇੱਥੇ ਆ ਕੇ।
ਬਿਲਕੁਲ ਜੀ। ਤੇ ਆਹ ਦੇਖਿਆ ਇੱਥੇ ਦੀ ਤੇ ਸੋਹਣੀ ਗੱਲਬਾਤ ਹੈ। ਲਓ ਜੀ, ਆਹ ਪੁਲ ਦੇ ਉੱਪਰ ਦਾ ਦੇਖਿਆ ਤੇ ਸਾਹਮਣੇ ਨਵਾਂ ਪੁਲ ਬਣਿਆ ਹੋਇਆ, ਪੁਰਾਣਾ ਪੁਰਾਣਾ ਪੁਲ ਹੈ। ਤੇ ਇੱਧਰਲੀ ਗੱਲਬਾਤ ਹੈ, ਸੰਗਤਾਂ ਆ ਰਹੀਆਂ। ਤੇ ਲਓ ਜੀ, ਉਹ ਸਾਹਮਣੇ ਨਵਾਂ ਪੁਲ ਤੇ ਆਪਾਂ ਪੁਰਾਣੇ ਪੁਲ ਵਾਲੀ ਸਾਈਡ ਤੋਂ ਜਾ ਰਹੇ ਹਾਂ ਜੀ। ਪੁਲ ਤੋਂ ਜਾ ਰਹੇ ਹਾਂ ਤੇ ਪੁਲ ਹਿੱਲ ਰਿਹਾ, ਡਰ ਜਾ ਲੱਗ ਰਿਹਾ। ਤੇ ਜਦੋਂ ਤੁਸੀਂ ਇਸ ਪੁਲ ਤੋਂ ਆਉਣਾ, ਆਰਾਮ ਨਾਲ ਆਉਣਾ। ਤੇ ਮੈਂ ਉੱਧਰੋਂ ਵੀ ਦਿਖਾਉਣਾ, ਦੁਬਾਰਾ ਦਿਖਾਉਣਾ ਤੁਹਾਨੂੰ ਪੁਲ ਇਹ। ਤੇ ਲਓ, ਮੈਂ ਇੱਧਰੋਂ ਦਿਖਾਉਣਾ ਤੁਹਾਨੂੰ ਪੁਲ। ਤੇ ਆਹ ਪੁਲ ਸੀਗਾ ਜਿਹੜਾ ਕ੍ਰੋਸ ਕਰਾ ਰਿਹਾ ਤੇ ਉਹ ਵਾਲਾ ਪੁਲ ਹੈ ਜਿਹੜਾ ਨਵਾਂ ਪੁਲ ਹੈ। ਆਪ ਹਾਥ ਦਹ ਸਰਬ ਠੋਰ ਮੋ ਦੁਸ਼ਟ ਦੋਖ ਤੇ ਦੁਸ਼ਟ ਦੋਖ ਤੇ ਕਿਰਪਾ ਕਰੀ ਗ੍ਰੰਥ ਕਰਾਂ ਕਿਲ ਵਿਖ ਸਖਲ ਦੁਸ਼ਟ ਦੋਖੀਅਨ ਕੋ ਸ੍ਰੀ ਅਸਤੁ ਜਬ ਸੱਚੀ ਸੰਤ ਸਾਜਨ ਪੂਰੇ ਗੁਰ ਤੇ ਸੁਣ ਤੇ ਤੇ ਪਵਿੱਤ ਸਤਿਗੁਰ ਰਹਿਆ ਬਿਨਵੰਤ ਵਾਜੇ। ਉਹ ਜੀ ਗੁਰਦੁਆਰਾ ਗੋਬਿੰਦ ਧਾਮ ਪਹੁੰਚਣ ਵਾਲੇ ਆ ਤੇ ਇੱਧਰ ਮੇਰੇ ਸਾਹਮਣੇ ਜਿਹੜੀਆਂ ਲਾਈਟਾਂ ਬਲਦੀਆਂ ਤੁਹਾਨੂੰ ਦਿਖ ਰਹੀਆਂ, ਇਹ ਹੈਲੀਪੈਡ ਹੈ, ਇੱਥੇ ਹੈਲੀਪੈਡ ਦੀ ਜਗ੍ਹਾ। ਤੇ ਸਾਹਮਣੇ ਜਿਹੜੇ ਇੱਥੇ ਟੈਂਟ ਲਾ ਕੇ ਸਟੇ ਕਰਨ ਵਾਸਤੇ, ਤੇ ਸੋਹਣੀ ਗੱਲਬਾਤ ਹੈ ਜੀ। ਹਾਂਜੀ, ਸਵੇਰੇ ਅੰਮ੍ਰਿਤ ਵੇਲੇ ਸ਼੍ਰੀਨਗਰ ਤੋਂ ਪੰਜ ਵਜੇ ਤੁਰ ਕੇ ਤੇ ਗੋਬਿੰਦ ਘਾਟ ਪਹੁੰਚੇ ਸੀਗੇ। ਗੋਬਿੰਦ ਘਾਟ ਤੋਂ ਜਿਹੜਾ ਇਹ ਮਹਾਰਾਜ ਜੀ ਦਾ ਯਾਤਰਾ ਦਾ ਸ਼ੁਰੂ ਹੁੰਦੀ ਹੈ, ਉੱਥੋਂ ਪੈਦਲ ਯਾਤਰਾ ਸ਼ੁਰੂ ਹੁੰਦੀ ਹੈ। ਪਹਿਲਾਂ ਪੰਜ ਕਿਲੋਮੀਟਰ ਗੱਡੀ 'ਚ ਆਉਂਦੇ ਆ ਤੇ ਉਸ ਤੋਂ ਬਾਅਦ ਨੌ ਤੋਂ ਦਸ ਕਿਲੋਮੀਟਰ ਜਿਹੜਾ ਪੈਦਲ ਯਾਤਰਾ, ਤੇ ਉਹ ਪੈਦਲ ਯਾਤਰਾ ਪੂਰੀ ਕਰਕੇ ਸਮਾਂ ਲਗਭਗ ਸਾਢੇ ਅੱਠ ਦਾ ਹੋਣ ਵਾਲਾ। ਤੇ ਹੁਣ ਅਸੀਂ ਗੋਬਿੰਦ ਧਾਮ ਪੁੱਜੇ ਹਾਂ ਜੀ। ਤੇ ਬਹੁਤ ਸੋਹਣਾ ਸਫ਼ਰ ਰਿਹਾ, ਸੁਹਾਵਣਾ ਸਫ਼ਰ ਰਿਹਾ ਤੇ ਸੰਗਤਾਂ ਦਾ ਕਾਫੀ ਸਹਿਯੋਗ ਰਿਹਾ ਤੇ ਇਸ ਸਫ਼ਰ ਵਾਸਤੇ। ਤੇ ਹੁਣ ਜਾ ਕੇ ਗੁਰਦੁਆਰਾ ਸਾਹਿਬ ਦੇਖਦੇ ਆ ਕਮਰਾ ਮਿਲਦਾ, ਕਿਉਂਕਿ ਸੰਗਤ ਦੀ ਕਾਫੀ ਆਮਦ ਹੈ, ਕਿਉਂਕਿ ਪੂਰੇ ਪੰਜਾਬ ਚੋਂ, ਪੂਰੇ ਵਰਲਡ ਚੋਂ ਸੰਗਤ ਆਈ ਹੋਈ ਹੈ ਇੱਥੇ। ਪੂਰੇ ਪੰਜਾਬ ਤੋਂ ਕਾਫੀ ਸੰਗਤ ਆਈ ਹੋਈ ਹੈ, ਕਾਫੀ ਆਮਦ ਹੈ। ਦੇਖਦੇ ਆ ਕਮਰਾ ਜੇ ਸਾਨੂੰ ਮਿਲਦਾ, ਨਹੀਂ ਤਾਂ ਬਾਹਰ ਅੰਦਰ ਜਿੱਥੇ ਹੀ ਮਹਾਰਾਜ ਨੇ ਕਿਰਪਾ ਕਰੀ ਤੇ ਉੱਥੇ ਦੇਖਦੇ ਆ। ਤੇ ਆਪਣੀ ਵੀਡੀਓ ਨੂੰ ਕਿਉਂਕਿ ਸਵੇਰ ਦੇ ਤੁਰੇ ਹੋਏ ਆ, ਇੱਥੇ ਸਮਾਪਤ ਕਰਦੇ ਆ। ਤੇ ਗੁਰਦੁਆਰਾ ਗੋਬਿੰਦ ਘਾਟ ਜੀ ਦੇ ਸਵੇਰੇ ਵੀਡੀਓ 'ਚ ਜਿਹੜੀ ਅਗਲੀ ਵੀਡੀਓ ਆਉਂਗੀ ਉਸ 'ਚ ਦਰਸ਼ਨ ਕਰਾਵਾਂਗੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਤਿ ਸ਼੍ਰੀ ਵਾਹਿਗੁਰੂ ਜੀ ਕੀ ਫਤਿਹ।